ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਕੋਟ ਸੁਖੀਆ, ਜੌਨ ਵਾਲਾ, ਔਲਖ ਤੇ ਭਲੂਰ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਇਹ ਮੇਰੀ ਚੌਥੀ ਵੀਡੀਓ ਬਾਈ ਹੋਰਾਂ ਕੋਲੋਂ ਹੈ, ਕਿਉਂਕਿ ਘਰੇ ਪਸ਼ੂ ਰੱਖਦੇ ਆ ਖੇਤੀਬਾੜੀ ਦੇ ਨਾਲ ਨਾਲ, ਤੇ ਇਹਨਾਂ ਦੇ ਵਿੱਚੋਂ ਕੋਈ ਵਹਿੜ ਜਾਂ ਕੋਈ ਮੱਝ ਜਦੋਂ ਐਕਸਟਰਾ ਤਿਆਰ ਹੋ ਜੇ ਤਾਂ ਫਿਰ ਉਹਨੂੰ ਇਹ ਵੇਚ ਦਿੰਦੇ ਆ। ਅੱਜ ਜਿਹੜੀ ਗਾਂ ਤੁਹਾਨੂੰ ਦਿਖਾਉਣ ਲੱਗੇ ਆ, ਇਹ ਬਿਲਕੁਲ ਤਾਜ਼ੀ ਸੂਈ ਹੈ। ਇਹਦੇ ਬਾਰੇ ਸ਼ੁਰੂ 'ਚ ਹੀ ਦੱਸ ਦਿਆਂ ਦੱਸੋ ਵੀ ਥੋੜਾ ਟਾਈਮ ਪਹਿਲਾਂ ਇਹਦੀ ਪਹਿਲੇ ਸੂਏ ਦੀ ਇੱਕ ਖੀਰੀ ਵਹਿੜ ਆਪਣੇ ਚੈਨਲ ਦੇ ਮਾਧਿਅਮ ਨਾਲ ਵੇਚੀ ਸੀ ਬਾਈ ਨੇ। ਬੜੀ ਸੋਹਣੀ ਉਹ ਵਹਿੜ ਤਿਆਰ ਹੋਈ ਸੀਗੀ, ਕਿਉਂਕਿ ਇਹ ਬੱਚੇ ਚੰਗੇ ਪਾਉਂਦੀ ਹੈ ਗਾਂ। ਤੇ ਇਹ ਤੋਂ ਇਲਾਵਾ ਇਹਦੇ ਪਿਛਲੇ ਸੂਏ ਦੀ ਵਹਿੜ ਵੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ। ਇਹ ਵੱਛੀ ਇਹਦੇ ਪਿਛਲੇ ਸੂਏ ਦੀ ਹੈ। ਇਹ ਇਸ ਕਰਕੇ ਦਿਖਾਏ ਆ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ, ਉਹਨੂੰ ਇੱਕ ਧਿਆਨ 'ਚ ਹੋਵੇ ਵੀ ਜਿਹੜੀ ਗਾਂ ਜਾਂ ਮੱਝ ਖਰੀਦਦੇ ਆ, ਉਹਦੀ ਅੱਗੇ ਜਿਹੜੇ ਉਹਦੇ ਬੱਚੇ ਉਹ ਕਿਸ ਟਾਈਪ ਦੇ ਆਉਂਦੇ ਆ, ਕਿਉਂਕਿ ਦੁੱਧ 'ਚੋਂ ਜਿਹੜਾ ਕੋਈ ਕਮਾਈ ਕਰਨੀ ਉਹ ਅਲੱਗ ਹੈ, ਪਰ ਜੇ ਇੱਕ ਨਗ ਤਿਆਰ ਹੋ ਕੇ ਮਗਰ ਵਿਕਦਾ ਰਵੇ ਤਾਂ ਫਿਰ ਫਾਰਮਰ ਦਾ ਫਾਇਦਾ ਹੋ ਜਾਂਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਗਾਂ ਤੁਹਾਨੂੰ ਦਿਖਾਉਣੀ ਹੈ, ਇਹਦੇ ਬਾਰੇ ਗੱਲਬਾਤ ਹੋਊਗੀ। ਐਂਡ ਤੱਕ ਵੀਡੀਓ ਦੇਖਿਓ, ਪਸੰਦ ਜਿਹਨੂੰ ਆਜੂ ਤਸੱਲੀ ਤੁਸੀਂ ਕਰੋਗੇ। ਸੂਈ ਸਵਾਈ ਗਾਂ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿੰਦਾ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਜੋਗਾ ਸਿੰਘ ਜੀ।
ਜੋਗੇ ਬਾਈ, ਇੱਕ ਮੇਰੇ ਖਿਆਲ ਚ ਡੇਢ ਕੁ ਮਹੀਨਾ 2 ਮਹੀਨੇ ਪਹਿਲਾਂ ਇੱਕ ਵੈੜ ਵੇਚੀ ਸੀ ਆਪਾਂ, ਹਨਾ?
ਹਾਂ, ਇਸੇ ਗਾਂ ਦੀ, ਪਹਿਲੇ ਸੂਏ ਦੀ।
ਇਸੇ ਗਾਂ ਦੀ ਸੀ? ਉਹਦਾ ਮੁੱਲ ਆਪਾਂ 1.42 ਰੱਖਿਆ ਸੀ, ਕਿੰਨੇ ਦੀ ਵਿਕ ਗਈ ਸੀ ਉਹ?
1.40 ਦੀ ਵਿਕ ਗਈ।
1,40,000।
ਹਾਂਜੀ।
ਠੀਕ ਹੈ, ਜਿਹੜੀ ਦੂਜੀ ਵੈੜ ਆ ਉਹ ਵੀ ਇਸੇ ਦੀ ਹੈ ਜਿਹੜੀ ਉਰਲੇ ਪਾਸੇ ਖੜੀ ਹੈ?
ਇਸੇ ਦੀ ਹੈ ਜੀ। ਹਾਂਜੀ।
ਠੀਕ ਹੈ, ਇਹ ਕਿੰਨਵਾਂ ਸੂਆ ਬਾਈ ਹੁਣ?
ਇਹ ਤੀਜੇ ਸੂਏ ਸੂਈ ਹੈ ਜੀ, ਵੱਛਾ ਦਿੱਤਾ ਹੈ।
ਐਤਕੀ ਵੱਛਾ ਦਿੱਤਾ, ਪਹਿਲਾਂ ਦੋਨੇ ਵੱਛੀਆਂ ਸੀ।
ਵੱਛੀਆਂ ਸੀ।
ਅੱਛਾ ਬਾਈ, ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ 5 ਦਿਨ ਹੋ ਗਏ ਜੀ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ 15 ਕਿਲੋ ਦੁੱਧ, 16 ਕਿਲੋ ਜੀ।
15-16 ਕਿਲੋ ਦੁੱਧ ਹੈਗਾ।
ਹਾਂਜੀ।
ਪਿਛਲੇ ਸੂਏ ਕਿੰਨਾ ਕੁ ਦੁੱਧ ਦਿੰਦੀ ਰਹੀ?
ਪਿਛਲੇ ਸੂਏ 26-27 ਲੀਟਰ ਦੁੱਧ ਦਿੱਤਾ ਜੀ ਇਹਨੂੰ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦਾ ਜੀ 85,000 ਰੁਪਈਆ ਕਰਦੇ।
ਤੋਰ ਦਈਏ ਇਹਨੂੰ ਬਾਈ।
ਤੋਰ।
ਦੋਸਤੋ, ਰੇਟ 85,000 ਹੈ, ਸੂਆ ਤੀਜਾ ਸੂਈ ਹੈ, ਮਿਲਕ ਵੇਨ ਬੜੀ ਚੰਗੀ ਆਉਂਦੀ ਹੈ। ਪਿਛਲੀ ਵਾਰ ਨਾਲੋਂ ਥੋੜਾ ਘੱਟ ਤਿਆਰ ਹੋਈ ਹੈ ਹਜੇ, ਬਾਕੀ ਅਜੇ ਦਿਨ 5 ਹੀ ਹੋਏ ਆ। ਹੋ ਸਕਦਾ ਹੈ ਵੀ ਕਰਮ ਵਾਲੀ ਜਿਵੇਂ ਜਿਵੇਂ ਗਾਂਹ ਦਿਨ ਲੈਂਦੀ ਜਾਊਗੀ, ਮੈਲੇ ਤੋਂ ਸਾਫ਼ ਹੋਊਗੀ ਤੇ ਉਦੋਂ ਬਾਅਦ 'ਚ ਹੋਰ ਚੰਗੀ ਤਿਆਰ ਹੋ ਕੇ। ਵੈਸੇ 16 ਕਿਲੋ ਦੁੱਧ ਤੋਂ ਸ਼ੁਰੂਆਤ ਹੈ, 15-16 ਕਿਲੋ ਤੋਂ। ਢਾਂਚਾ ਤੁਸੀਂ ਇਹਦਾ ਦੇਖ ਲਓ, ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ। ਘਰੇਲੂ ਇਹ ਪਸ਼ੂ ਪਾਲਕ ਵੀਰ ਹੈ, ਜਿਹਨੇ ਗਾਂ ਖਰੀਦਣੀ ਆ ਤਾਂ ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਹਜੇ ਹਵਾਨੇ 'ਚ ਸਪੇਸ ਬਹੁਤ ਪਈ ਹੈ, ਉੱਤੋਂ ਹਵਾਨਾ ਢਿੱਲਾ ਦੀਂਦਾ। ਢਾਂਚਾ ਇਹਦਾ ਦੇਖ ਲਓ, ਵੈਸੇ ਸੀਲ ਸ਼ਰੀਫ ਹੀ ਹੈ। ਸੋ ਚੰਗੀ ਲੱਗੇ ਤਾਂ ਡਿਮਾਂਡ 85,000 ਦੀ ਹੈ ਬਾਈ, ਘੁਮਾ ਲਓ।
ਹੱਥੀਂ ਚਵਾਈ ਕਰਦੇ ਆ ਦੋਸਤੋ ਬਾਈ ਹੋਰੀ, ਕੋਈ ਮਿਲਕਿੰਗ ਮਸ਼ੀਨ ਨਹੀਂ, ਕਿਉਂਕਿ ਬਾਹਲੇ ਪਸ਼ੂ ਦੁੱਧ ਤੇ ਲਾਉਂਦੇ ਵੀ ਨਹੀਂਗੇ। ਇੱਕ ਨਗ ਤੁਸੀਂ ਇਹ ਦੇਖ ਸਕਦੇ ਹੋ, ਬਾਕੀ ਇੱਕ ਅੱਧੀ ਮੱਝ ਦੁੱਧ ਤੇ ਚੱਲਦੀ ਹੋਊ। ਬਾਈ ਫੇਰ ਘੁਮਾਇਓ ਇੱਕ ਵਾਰ ਇੱਥੋਂ। ਤੋ ਢਾਂਚਾ ਤੁਸੀਂ ਇਹਦਾ ਦੇਖ ਲਓ ਕਰਮ ਵਾਲੀ ਦਾ। ਬੜੇ ਸੋਹਣੇ ਬੱਚੇ ਦੋਸਤੋ ਇਹਦੀਆਂ ਜਿਹੜੀਆਂ ਦੋ ਵੈੜਾਂ, ਜਿਵੇਂ ਇੱਕ ਤਾਂ ਘਰੇ ਹੀ ਖੜੀ ਜੇ ਜਿਹੜੀ ਵੇਚੀ ਹੈ, ਉਹ ਵੀ ਤੁਸੀਂ ਜੇ ਵੀਡੀਓ ਕਿਸੇ ਭਰਾ ਨੇ ਦੇਖੀ ਹੋਈ ਤਾਂ ਬਹੁਤ ਸੋਹਣੇ ਬੱਚੇ ਗਾਂ ਦਿੰਦੀ ਹੈ। ਲਿਆ ਬਈ ਵਾਪਸ। ਸੋ ਇਹ ਵੈੜ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਗਾਂ ਤੀਜਾ ਸੂਆ ਸੂਈ ਤੁਹਾਨੂੰ ਦਿਖਾਉਣੀ ਸੀ। ਡਿਮਾਂਡ 85,000 ਬਾਈ ਨੇ ਰੱਖੀ ਹੈ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਦੇਖਣ ਲਈ।